ਇਹ ਸਭ ਜਦੋਂ ਡਰਾਈਵ ਕਰ ਰਹੇ ਹੁੰਦੇ ਆ ਤੇ ਲਾਗੋਂ ਦੀ ਟੈਸਲਾ ਲੰਘਦੀ ਆ ਤੇ ਉਹਦੀ ਪਿਛਲੀ ਨੁੱਕਰ 'ਚ ਇੱਕ ਪਾਸੇ ਲਿਖਿਆ ਹੁੰਦਾ ਵੀ "I bought this before Elon went crazy."
ਹੂੰ
ਸੋ ਕਿਤੇ ਨਾ ਕਿਤੇ ਵਿਰੋਧ ਉਹਨਾਂ ਦਾ ਹੋ ਰਿਹਾ। ਡੋਨਲਡ ਟਰੰਪ ਜਦੋਂ ਦਾ ਬੋਲਣ ਲੱਗੇ, ਉਸ ਤੋਂ ਬਾਅਦ ਕਹਾਣੀ ਹੋਰ ਇਹਨਾਂ ਦੇ ਵਿਰੁੱਧ ਚਲੀ ਗਈ। ਹੁਣ ਖਬਰ ਇਹ ਆਈ ਹੈ ਕਿ ਟੈਸਲਾ ਦੀ ਜਿਹੜੀ ਵਿਰੋਧੀ ਕੰਪਨੀ ਆ, ਉਹਨੇ ਵੀ ਟੈਸਲਾ ਨੂੰ ਠਿੱਬੀ ਲਾਈ ਹੈ।
ਦੇਖੋ, ਗੱਲ ਹੈ ਜੀ, ਐਲੋਨ ਮਸਕ ਦੀ ਵੈਲਥ ਇੰਨੀ ਆ ਤੇ ਬੇਪਨਾਹ ਜਿਹਨੂੰ ਕਹਿੰਦੇ ਹੁੰਦੇ ਉਹ ਹੈ। ਤੁਸੀਂ ਹਿਸਾਬ ਲਾਓ ਕਿ ਇਸ ਵੇਲੇ ਅਸੀਂ ਪ੍ਰੋਗਰਾਮ ਕਰ ਰਹੇ ਹਾਂ ਤੇ ਸੁਨੀਤਾ ਵਿਲੀਅਮਜ਼ ਨੂੰ ਅਸੀਂ ਉਡੀਕ ਰਹੇ ਹਾਂ। ਉਹ ਉਹ ਜਿੰਨਾ ਹੀ ਦੇਰ ਉਹਨੂੰ ਸਪੇਸ ਵਿੱਚ ਗਈ ਨੂੰ ਹੋ ਗਏ ਨੇ ਤੇ ਉਹ ਉਹਨੇ ਪਤਾ ਨਹੀਂ ਉਹਨੇ ਜ਼ਮੀਨ ਤੇ ਜਦੋਂ ਪੈਰ ਰੱਖਣਾ ਹੈ ਤੇ ਕੀ ਹੋਣਾ ਹੈ, ਉਹ ਸਿੱਧਾ ਚੱਲ ਸਕੇਗੀ ਕਿ ਨਹੀਂ, ਇੰਨੀ ਇੰਨੇ ਮਹੀਨੇ ਸਪੇਸ ਵਿੱਚ ਰਹਿ ਕੇ, ਤੇ ਉਹਨੂੰ ਵਾਪਸ ਲਿਆ ਰਹੀ ਹੈ ਐਲੋਨ ਮਸਕ ਦੀ ਕੰਪਨੀ ਸਪੇਸ ਐਕਸ। ਐਲੋਨ ਮਸਕ ਨੇ ਨਿਰਾਲੇ ਹੀ ਕੰਮ ਕੀਤੇ ਨੇ। ਟੈਸਲਾ ਕੰਪਨੀ ਦੇ ਵਿੱਚ ਉਹਨਾਂ ਨੇ ਇਲੈਕਟ੍ਰਿਕ ਵਹੀਕਲ ਬਣਾਉਣੇ ਸ਼ੁਰੂ ਕੀਤੇ, ਦੁਨੀਆ ਵਿੱਚ ਛਾ ਗਿਆ। ਉਹਨਾਂ ਨੇ ਨਵੀਂ ਤੋਂ ਨਵੀਂ ਚੀਜ਼ ਉਸ ਵਿੱਚ ਪੇਸ਼ ਕੀਤੀ, ਨਵੀਂ ਤੋਂ ਨਵੀਂ ਚੀਜ਼ ਪੇਸ਼ ਕੀਤੀ ਤੇ ਲੋਕਾਂ ਨੇ ਖਰੀਦਿਆ ਵੀ। ਕੈਨੇਡਾ ਵਿੱਚ ਵੀ ਉਸ ਦਾ ਬਹੁਤ ਪ੍ਰਚਾਰ ਹੋਇਆ। ਕੈਨੇਡਾ ਵਾਲਿਆਂ ਨੇ ਯੂ ਐਸ ਏ ਦੇ ਮਗਰ ਲੱਗ ਕੇ ਜਿਹੜੀਆਂ ਚੀਨ ਤੋਂ ਇਲੈਕਟ੍ਰਿਕ ਗੱਡੀਆਂ ਆਉਂਦੀਆਂ ਸੀ, ਉਹਨਾਂ ਤੇ ਪੰਜਾਹ ਪਰਸੈਂਟ ਇੰਪੋਰਟ ਡਿਊਟੀ ਲਾਤੀ, ਜਿਹੜੀ ਕਿ ਟਰੰਪ ਹੁਣ ਕੈਨੇਡਾ ਦੇ ਸਮਾਨ ਤੇ ਪੱਚੀ ਪਰਸੈਂਟ ਲਾਉਣ ਨੂੰ ਤਿਆਰ ਨੇ ਤੇ ਕੈਨੇਡਾ ਵਾਲੇ ਇੰਨੇ ਔਖੇ ਨੇ। ਚੀਨ ਦੀਆਂ ਕੰਪਨੀਆਂ ਬਹੁਤ ਅੱਗੇ ਵਧੀਆਂ ਨੇ।
ਬਿਲਕੁਲ।
ਅੱਛਾ, ਹੁਣ ਐਲੋਨ ਮਸਕ ਦੀ ਬੜੀ ਮਾਨਤਾ ਹੈ। ਤੁਸੀਂ ਦੇਖੋ ਉਹਨਾਂ ਦੀ ਮਾਨਤਾ ਕਿ ਇੰਡੀਆ ਦੇ ਵਿੱਚ ਜਾ ਕੇ ਉਹਨੇ ਏਅਰਟੈਲ ਤੇ ਜੀਓ ਦੇ ਨਾਲ ਕੰਟਰੈਕਟ ਕਰ ਲਿਆ। ਕਿੰਨਾ ਵੱਡਾ ਕੰਟਰੈਕਟ ਹੈ। ਸੈਟੇਲਾਈਟ ਉਹਨਾਂ ਦੇ ਹਜ਼ਾਰਾਂ ਨੇ ਔਰਬਿਟ ਦੇ ਵਿੱਚ ਉਪਗ੍ਰਹਿ ਛੱਡੇ ਹੋਏ ਨੇ ਆਪਣੇ ਪ੍ਰਾਈਵੇਟ ਬੰਦੇ ਨੇ ਤੇ ਉਹ ਨਿਰਾਲੇ ਕੰਮ ਕਰਦੇ ਨੇ।
ਜੀ।
ਉਹਨਾਂ ਦੀ ਵਿਰੋਧਤਾ ਕੈਨੇਡਾ ਵਿੱਚ ਬਹੁਤ ਹੋ ਰਹੀ ਹੈ ਕਿਉਂਕਿ ਉਹਨਾਂ ਨੇ ਸਟੈਂਸ ਜਿਹੜਾ ਲਿਆ ਨਾ ਕੈਨੇਡਾ ਨੂੰ ਇਕਵੰਜਵੀਂ ਸਟੇਟ ਬਣਾਉਣ ਵਾਲੀ ਗੱਲ, ਤੇ ਹਾਲਾਂਕਿ ਕੈਨੇਡੀਅਨ ਪਾਸਪੋਰਟ ਵੀ ਆ ਉਹਨਾਂ ਕੋਲ, ਤੇ ਉਹਨਾਂ ਦੀ ਵਿਰੋਧਤਾ ਬਹੁਤ ਹੋਈ ਹੈ। ਕੈਨੇਡਾ ਵਿੱਚ ਬਹੁਤ ਸਾਰੇ ਲੋਕਾਂ ਨੇ ਆਰਡਰ ਕੈਂਸਲ ਕਰ ਦਿੱਤੇ ਤੇ ਐਲੋਨ ਮਸਕ ਨੂੰ ਮੰਦਾ ਚੰਗਾ ਬੋਲਣ ਵਾਲਿਆਂ ਦੀ ਗਿਣਤੀ ਵੀ ਘੱਟ ਨਹੀਂ ਹੈ। ਪਰ ਐਲੋਨ ਮਸਕ ਆਪਣੀ ਚਾਲੇ ਚੱਲਦੇ ਜਾ ਰਹੇ ਨੇ। ਇਸ ਵੇਲੇ ਵੱਡੇ ਸਲਾਹਕਾਰ ਨੇ ਉਹ ਡੋਨਲਡ ਟਰੰਪ ਦੇ। ਐਲੋਨ ਮਸਕ ਦੀ ਵਿਰੋਧਤਾ ਨਾ ਸਿਰਫ ਕੈਨੇਡਾ ਦੇ ਵਿੱਚ ਹੋਈ ਹੈ ਬਲਕਿ ਯੂ ਐਸ ਏ ਦੇ ਵਿੱਚ ਵੀ ਬਹੁਤ ਹੋਈ ਹੈ। ਉਹਨਾਂ ਨੇ ਫੈਡਰਲ ਇੰਪਲਾਈਜ਼ ਨੂੰ ਇੱਕ ਈਮੇਲ ਲਿਖ ਦਿੱਤੀ ਸੀ ਪਿੱਛੇ ਜਿਹੇ ਕਿ ਤੁਸੀਂ ਪਿਛਲੇ ਹਫ਼ਤੇ ਜੋ ਜੋ ਕੰਮ ਕੀਤੇ ਨੇ ਉਹਨਾਂ ਦੀ ਸੂਚੀ ਸਾਨੂੰ ਦਿਓ, ਤੁਸੀਂ ਕੰਮ ਕੀ ਕਰਦੇ ਹੋ, ਕੀਤਾ ਕੀ ਹੈ ਤੁਸੀਂ। ਜੇ ਤੁਸੀਂ ਜਵਾਬ ਨਹੀਂ ਦਿੰਦੇ ਇਹਦਾ ਮਤਲਬ ਇਹ ਹੋਵੇਗਾ ਕਿ ਤੁਸੀਂ ਨੌਕਰੀ ਤੋਂ ਅਸਤੀਫਾ ਦੇ ਦਿੱਤਾ। ਫਿਰ ਜਦੋਂ ਰੌਲਾ ਪਿਆ ਕਹਿੰਦੇ ਨਹੀਂ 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 ਤੁਸੀਂ ਜਵਾਬ ਦੇਣਾ ਜ਼ਰੂਰੀ ਨਹੀਂ, ਕੋਈ ਗੱਲ ਨਹੀਂ। ਇਸ ਤੋਂ ਇਲਾਵਾ ਇਹ ਮੰਨਿਆ ਜਾ ਰਿਹਾ ਕਿ ਹੋਰ ਬਹੁਤ ਸਾਰੀਆਂ ਸੰਸਥਾਵਾਂ, ਕੰਪਨੀਆਂ, ਸਰਕਾਰੀ ਮੁਲਾਜ਼ਮ ਜਿਹੜੇ ਨੇ ਕੱਢੇ ਜਾ ਰਹੇ ਨੇ ਡੋਨਲਡ ਟਰੰਪ ਵੱਲੋਂ, ਉਹਨਾਂ ਦੇ ਪਿੱਛੇ ਐਲੋਨ ਮਸਕ ਦਾ ਹੱਥ ਹੈ ਤੇ ਸਾਰੇ ਨਾਰਾਜ਼ ਨੇ ਇਸ ਵੇਲੇ ਕਿ ਐਲੋਨ ਮਸਕ ਇਹ ਕੀ ਸਲਾਹ ਦੇ ਰਿਹਾ ਡੋਨਲਡ ਟਰੰਪ ਨੂੰ। ਪਰ ਡੋਨਲਡ ਟਰੰਪ ਆਪਣੀ ਚਾਲੇ ਚੱਲਦੇ ਜਾ ਰਹੇ ਨੇ, ਪਰ ਐਲੋਨ ਮਸਕ ਕਿੱਥੇ ਖਲੋਣਗੇ? ਟੈਸਲਾ ਕੰਪਨੀ ਦੇ ਸ਼ੇਅਰ ਬਹੁਤ ਵਧੀਆ ਮੰਨੇ ਜਾਂਦੇ ਸੀ, ਪਰ ਅਚਾਨਕ ਹੀ ਵਾਲ ਸਟਰੀਟ ਤੇ ਉਹਨਾਂ ਨੂੰ ਬਹੁਤ ਵੱਡਾ ਝਟਕਾ ਲੱਗਾ। ਚਾਈਨਾ ਦੀ ਜਿਹੜੀ ਕੰਪਨੀ ਬੀ ਵਾਈ ਡੀ ਹੈ, ਕਹਿੰਦੇ ਉਹਨਾਂ ਨੇ ਇੱਕ ਗੱਡੀ ਲਾਂਚ ਕਰ ਦਿੱਤੀ ਹੈ। ਉਧਰੋਂ ਐਲੋਨ ਮਸਕ ਤੇ ਇਧਰੋਂ ਪ੍ਰੈਸ਼ਰ ਪਿਆ ਹੋਇਆ ਤੇ ਉਹਨਾਂ ਨੇ ਖੋਜ ਆਧਾਰਿਤ ਇੱਕ ਅਜਿਹਾ ਕੰਮ ਕੀਤਾ, ਉਹ ਕਹਿੰਦੇ ਨੇ ਕਿ ਸਾਡੀ ਇਲੈਕਟ੍ਰਿਕ ਗੱਡੀ ਇੰਨੀ ਛੇਤੀ ਚਾਰਜ ਹੋਵੇਗੀ ਜਿੰਨੀ ਛੇਤੀ ਗੱਡੀ ਦੇ ਵਿੱਚ ਤੇਲ ਪਾਇਆ ਜਾਂਦਾ ਹੈ, ਭਾਵ ਮਿੰਟਾਂ ਦੇ ਵਿੱਚ। ਇੱਕ ਸਮੱਸਿਆ ਸੀ ਇਲੈਕਟ੍ਰਿਕ ਵਹੀਕਲ ਦੀ ਕਿ ਕਈ ਕਈ ਮਿੰਟ ਚਾਰਜ ਕਰਨੇ ਨੂੰ ਲੱਗ ਜਾਂਦੇ ਸੀ, ਜਿਹੜਾ ਅੱਜ ਕਿਸੇ ਕੋਲ ਇੰਨਾ ਸਮਾਂ ਨਹੀਂ ਹੈ। ਤੇ ਇਸ ਮਾਮਲੇ ਦੇ ਵਿੱਚ ਐਲੋਨ ਮਸਕ ਦੀ ਕੰਪਨੀ ਕੋਲ ਅਜੇ ਤੱਕ ਕੋਈ ਜਵਾਬ ਨਹੀਂ ਹੈ। ਨਤੀਜਾ ਇਹ ਹੋਇਆ ਕਿ ਸ਼ੇਅਰ ਮਾਰਕੀਟ ਜੋ ਯੂ ਐਸ ਏ ਦੇ ਵਿੱਚ ਆ, ਉਸ ਵਿੱਚ ਐਲੋਨ ਮਸਕ ਦੀ ਕੰਪਨੀ ਦੇ ਸਾਢੇ ਛੇ ਪਰਸੈਂਟ ਜਿਹੜੇ ਸ਼ੇਅਰ ਸੀ ਉਹ ਥੱਲੇ ਡਿੱਗ ਪਏ, ਜਦ ਕਿ B Y D ਦੇ ਜਿਹੜੇ ਸ਼ੇਅਰ ਸੀ ਇੱਕਦਮ ਉਤਾਂਹ ਵੱਧ ਗਏ। ਇੱਥੇ ਗੱਲ ਚੇਤੇ ਰੱਖਣ ਵਾਲੀ ਹੈ ਕਿ B Y D company ਨੂੰ ਯੂ ਐਸ ਏ ਤੇ ਕੈਨੇਡਾ ਦੇ ਵਿੱਚ ਗੱਡੀਆਂ ਵੇਚਣ ਲਈ ਪੰਜਾਹ ਪਰਸੈਂਟ ਜ਼ਿਆਦਾ ਜਿਹੜੀ ਇੰਪੋਰਟ ਡਿਊਟੀ ਆ ਦੇਣੀ ਪੈਂਦੀ ਹੈ, ਕਿਉਂਕਿ ਕੈਨੇਡਾ ਵਾਲਿਆਂ ਨੇ ਵੀ ਲਾਈ ਹੋਈ ਹੈ। ਤੇ ਚਾਈਨਾ ਵਿੱਚ ਵੱਡੀਆਂ ਕੰਪਨੀਆਂ ਜਿਹੜੀਆਂ B Y D ਵਗੈਰਾ ਦੀਆਂ ਹੈਗੀਆਂ ਨੇ, ਉਹਨਾਂ ਨੇ ਇੰਡੀਆ ਵਿੱਚ ਵੀ ਸ਼ੋਰੂਮ ਖੋਲ੍ਹ ਦਿੱਤੇ ਨੇ, ਮੋਹਾਲੀ ਦੇ ਵਿੱਚ ਖੁੱਲ੍ਹ ਚੁੱਕਾ ਹੈ ਔਰ ਹੋਰ ਜਗ੍ਹਾ ਤੇ ਵੀ ਖੁੱਲ੍ਹ ਰਹੇ ਨੇ। ਦੁਨੀਆ ਦੇ ਵਿੱਚ ਬਹੁਤ ਤੇਜ਼ੀ ਨਾਲ ਉਹਨਾਂ ਵੱਲੋਂ ਪੈਰ ਪਸਾਰੇ ਜਾ ਰਹੇ ਨੇ। ਇਸ ਪਿੱਛੇ ਇੱਕ ਉਹਨਾਂ ਦੀ ਵੱਡੀ ਜਿਹੜੀ ਪਲੈਨਿੰਗ ਆ ਉਹ ਕੰਮ ਕਰ ਰਹੀ ਹੈ ਚਾਈਨਾ ਦੀ। ਅੱਜ ਤੋਂ ਨਹੀਂ, ਉਹਨਾਂ ਦਾ ਕਹਿਣਾ ਕਿ ਅਸੀਂ ਵੀਹ ਸਾਲ ਤੋਂ ਵੱਧ ਹੋ ਗਿਆ ਸਾਨੂੰ ਸਮਾਂ ਲੱਗਿਆ ਨੂੰ ਕਿ ਇਲੈਕਟ੍ਰਿਕ ਵਹੀਕਲ ਤੇ ਅਸੀਂ ਕੰਮ ਕਰਨਾ ਹੈ। ਤੇ ਦੁਨੀਆ ਦੇ ਭਰ ਦੇ ਵਿੱਚ ਜਿੱਥੇ ਜਿੱਥੇ ਲਿਥੀਅਮ, ਨਿਕੋ, ਜਿਹੜਾ ਕੋਬਾਲਟ, ਕਾਪਰ, ਜੋ ਜੋ ਲਿਥੀਅਮ ਆਇਨ ਬੈਟਰੀ ਬਣਾਉਣ ਲਈ ਜਿਹੜੇ ਜਿਹੜੇ ਮਿਨਰਲ ਚਾਹੀਦੇ ਹੁੰਦੇ ਨੇ, ਜਿਹੜੇ ਜਿਹੜੇ ਮੁਲਕ ਵਿੱਚ ਹੈਗੇ ਨੇ, ਉੱਥੇ ਚਾਈਨਾ ਨੇ ਬਹੁਤ ਵੱਡੀ ਇਨਵੈਸਟਮੈਂਟਸ ਕੀਤੀਆਂ ਨੇ। ਤੇ ਉੱਥੋਂ ਹੁਣ ਵੱਡੀ ਮਾਤਰਾ ਦੇ ਵਿੱਚ ਉਹ ਖਣਿਜ ਕੱਢ ਕੇ ਤੇ ਦੁਨੀਆ ਭਰ ਦੇ ਵਿੱਚ ਜਿੰਨੀਆਂ ਇਲੈਕਟ੍ਰਿਕ ਵਹੀਕਲ ਦੀਆਂ ਗੱਡੀਆਂ ਨੇ, ਉਹਦੀ ਉਹਦਾ ਸਤਵੰਜਾ ਪਰਸੈਂਟ ਬੈਟਰੀਜ਼ ਜਿਹੜੀਆਂ ਨੇ ਉਹ ਇਕੱਲੇ ਚਾਈਨਾ ਤੋਂ ਜਾ ਰਹੀਆਂ ਨੇ। ਇੱਕ ਵੱਡੀ ਗੱਲ ਇਹ ਕਿ ਜਿੰਨੀ ਇਲੈਕਟ੍ਰਿਕ ਵਹੀਕਲ ਦੀ ਗੱਡੀ ਦੀ ਕਹਿੰਦੇ ਕੀਮਤ ਹੁੰਦੀ ਹੈ, ਉਸ ਦੀ ਸੱਤਰ ਤੋਂ ਅੱਸੀ ਪਰਸੈਂਟ ਕੀਮਤ ਇਕੱਲੀ ਬੈਟਰੀ ਦੀ ਹੁੰਦੀ ਹੈ। ਸੋ ਚਾਈਨਾ ਦੀ ਇੱਕ ਕੰਪਨੀ ਨੇ ਐਲੋਨ ਮਸਕ ਦੀ ਕੰਪਨੀ ਨੂੰ ਬਹੁਤ ਵੱਡਾ ਝਟਕਾ ਦਿੱਤਾ। ਕੀ ਐਲੋਨ ਮਸਕ ਕੋਈ ਨਵੀਂ ਇਨੋਵੇਸ਼ਨ ਜਿਹਦੀ ਕੋਈ ਉਮੀਦ ਕੀਤੀ ਜਾਂਦੀ ਹੈ ਕਿ ਉਹ ਪਿੱਛੇ ਹਟਣ ਵਾਲੇ ਤੇ ਹੈ ਨਹੀਂ, ਕਿ ਉਹਨਾਂ ਨੇ ਜਿਹੜੀ ਇਨੋਵੇਸ਼ਨ ਦਾ ਰਿਸਰਚ ਹੈ, ਡਿਵੈਲਪਮੈਂਟ ਦਾ ਕੰਮ ਉਹਨਾਂ ਨੇ ਬਹੁਤ ਜ਼ਿਆਦਾ ਕੀਤਾ, ਤੇਜ਼ੀ ਨਾਲ ਕੀਤਾ। ਜਿਹੜੇ ਸਪੇਸ ਵਿੱਚ ਪਹੁੰਚੇ ਹੋਏ ਨੇ ਉਹ ਕੁਝ ਵੀ ਕਰ ਸਕਦੇ ਨੇ।
ਜੀ।
ਸੋ ਉਹਨਾਂ ਤੇ ਹੁਣ ਪ੍ਰੈਸ਼ਰ ਪੈ ਗਿਆ ਕਿ ਇੱਕ ਪਾਸੇ ਤਾਂ ਸਮਝਿਆ ਜਾ ਰਿਹਾ ਸੀ ਕਿ ਟਰੰਪ ਦੇ ਸਲਾਹਕਾਰ ਬਣਨ ਨਾਲ ਉਹ ਬੜੀਆਂ ਬੁਲੰਦੀਆਂ ਛੂਹਣਗੇ ਤੇ ਲੋਕ ਸਾਰੇ ਉਧਰ ਨੂੰ ਹੋ ਜਾਣਗੇ, ਉਲਟੇ ਪਾਸੇ ਨੂੰ ਹੋ ਗਿਆ ਜੀ ਇਹ।
ਹੂੰ ਉਲਟੇ ਫਸ ਗਏ।
ਸੋ ਬਾਜੀ ਪਲਟਦਿਆਂ ਸਮਾਂ ਨਹੀਂ ਲੱਗਦਾ, ਪਰ ਅਜੇ ਉਹਨਾਂ ਦੇ ਹੱਥ ਵਿੱਚ ਬਹੁਤ ਕੁਝ ਹੈ, ਜਿਸ ਤੇ ਸੈਟੇਲਾਈਟ ਇੰਨੇ ਛੱਡੇ ਹੋਏ ਨੇ, ਪਤਾ ਨਹੀਂ ਕਦੋਂ ਸਵਿਚ ਆਫ ਕਰ ਦੇਵੇ ਦੁਨੀਆ ਦਾ।
ਬਿਲਕੁਲ ਜੀ, ਬਿਲਕੁਲ।